ਆਓ ਲੋ ਜੀ, ਹੁਣ ਦੇਖੋ ਸਾਡੇ ਕਰਨਪ੍ਰੀਤ ਹੁਣੀ ਕੀ ਕਰਦੇ ਨੇ। ਇਹ ਹੈ ਜੀ ਕਰਨ। ਆਹ ਮਿਲੋ ਛੋਟਾ ਸਾਡਾ। ਨਾਮ ਬੋਲੋ ਆਪਣਾ। ਏਕਮਪ੍ਰੀਤ, ਕੀ ਨਾਮ ਆ ਬਈ? ਇੱਧਰ ਬੋਲ, ਦੁਨੀਆ ਦੇਖਦੀ ਪਈ ਹੈ ਤੈਨੂੰ। ਉਹ ਅੱਜ ਗੇਮ 'ਚ ਫਸਿਆ ਹੋਇਆ ਖੁੱਜ ਕੇ ਹੁਣ ਪਹਿਲਵਾਨ ਨਹੀਂ। ਹੈਲੋ, ਉਹ ਇੱਧਰ ਦੋਨੇ ਟਾਈਮ ਨਹੀਂ ਗਾ, ਗੇਮ ਖੇਡਦੇ ਹੋ? ਗੇਮ ਖੇਡਦੇ ਖੇਡਦੇ ਕੋਈ ਟਾਈਮ ਨਹੀਂ ਜੀ। ਆਹ ਦੇਖੋ, ਆਹ ਰੈਸਲਿੰਗ ਲਾਈ ਹੋਈ ਇਹਨਾਂ ਨੇ, ਗੇਮ ਖੇਡਣ ਲੱਗੇ ਹੋਏ ਆ। ਆਹ ਪਈ ਹੈ ਗੇਮ, ਗੇਮ ਨਾਲ ਮਸਤ। ਹੈਲੋ ਗਾਇਸ, ਹੁਣ ਦੂਜਾ ਦਿਖਾਵਾਂ ਤੁਹਾਨੂੰ। ਲਓ ਜੀ, ਇਹ ਆ ਗਿਆ ਦਿਲਪ੍ਰੀਤ, ਇਹ ਰੋਟੀ ਖਾਣ ਲੱਗਿਆ ਜੀ। ਹੈਲੋ ਤਾਂ ਕਰਦੇ, ਸਾਰੇ ਤੁਹਾਨੂੰ ਦੇਖਦੇ ਨੇ। ਅੱਜ ਮੂਡ ਆਫ ਨੇ ਇਹਨਾਂ ਦੇ ਸਵੇਰੇ ਸਵੇਰੇ। ਉਹ ਗੇਮ ਖੇਡਣ ਲੱਗੇ, ਇਹ ਕਹਿੰਦਾ ਮੈਂ ਵੀ ਗੇਮ ਖੇਡਣੀ ਆ। ਉਹ ਕਹਿੰਦਾ ਪਹਿਲਾਂ ਰੋਟੀ ਖਾ ਫੇਰ ਖੇਡੀ।
ਕਿ ਕੋਈ ਚੀਜ਼ ਮਤਲਬ ਫੇਮਸ ਹੋ ਜਾਂਦੀ।
ਕੀ
ਤੇਰੀ ਆਈਡੀ ਤੇ
ਉਹੀ ਤਾਂ ਕਹਿੰਦੀ, ਕਰੇ ਤਾਂ ਹੈਲੋ ਗਾਇਸ।
ਮਫੂ, ਹੈਲੋ ਮਫੂ, ਮਫੂ।
ਆਈ ਕਹੀਦਾ।
ਫੋਲੋ ਕਰੋ।
ਇਹ ਲੋ ਜੀ ਸਾਡਾ ਡੌਗੀ।
ਫੋਲੋ ਹੋ ਜਾਂਦੀ ਹੈ।
ਹੂੰ ਇੱਕ ਦਿਲਪ੍ਰੀਤ ਦੀ ਵੀ ਆਈਡੀ ਹੈਗੀ ਹੈ, ਦਿਲਪ੍ਰੀਤ ਸੰਧੂ, ਉਹਨੂੰ ਵੀ ਫੋਲੋ ਕਰਿਓ ਸਾਰੇ ਜਣੇ। ਕਹਿ ਦੇ ਅੱਜ ਕੀ
ਹੈਗੀ ਆ ਦਿਲਪ੍ਰੀਤ ਸੰਧੂ ਤੇ, ਕੋਈ ਨਹੀਂ ਬਣਾ ਦੇਣਾ ਦਿਲਪ੍ਰੀਤ ਸੰਧੂ।
ਇਹ ਸਟੋਰ ਰੂਮ।
ਇਹਨਾਂ ਬਾਦੀ ਕੁੱਟਦਾ ਪੈ ਨਹੀਂ ਕੁੱਟਦਾ ਹੋਊਗਾ।
ਮਫੂ, ਇਹ ਮੰਦਰ ਜੀ। ਹੁਣ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ, ਸਾਡੀ ਗਾਰਡਨਿੰਗ ਦਿਖਾਦੇ ਹਾਂ। ਬੂਟੇ ਲਾਏ। ਇਹ ਲੱਗੇ ਜੀ ਬਾਲਟੀ ਦੇ ਵਿੱਚ ਅੰਬ, ਦੇਖੋ ਕਿੱਡਾ ਵੱਡਾ ਹੋ ਗਿਆ। ਬਾਕੀ ਇੱਥੇ ਲਾਏ ਨੇ ਫੁੱਲ ਥੋੜੇ ਜਿਹੇ। ਇਹ ਆ ਸਾਡਾ ਮਨੀ ਪਲਾਂਟ ਜੀ। ਆ ਜਾਓ ਹੁਣ ਬਾਬਿਆਂ ਦਾ ਰੂਮ ਦਿਖਾਈਏ। ਇਹ ਸਾਡੇ ਬਾਬਾ ਜੀ ਦਾ ਰੂਮ। ਇਹ ਬਾਬਾ ਜੀ ਦਾ ਰੂਮ ਸਾਡਾ ਆ, ਰਾੜਾ ਸਾਹਿਬ ਵਾਲੇ ਬਾਬਾ ਜੀ ਮਹਾਂਪੁਰਖ। ਦਿਖਾਉਂਦੇ ਹਾਂ ਸ਼ਰਾਰਤਾਂ ਕਰਦੇ ਬਲੌਗ ਦੇ ਵਿੱਚ।
ਆ ਗਏ, ਆ ਗਏ, ਵੀਡੀਓ ਆ ਗਈ ਸਾਰਿਆਂ ਦੀ। ਇਹਨਾਂ ਦੀ ਰੋਟੀ ਖਤਮ ਨਹੀਂ ਹੋਈ ਹਲੇ।
ਹੁਣ ਦੁਬਾਰਾ ਮੈਚ ਲਾ।
ਇਹ ਹਲੇ ਤੱਕ ਲੱਗੇ ਦੇ ਲੱਗੇ, ਦੁਬਾਰਾ ਮੈਚ ਲਾਉਣ ਲੱਗੇ ਆ। ਕੌਣ ਜਿੱਤਿਆ ਬਈ?
ਦੋਨੇ ਹਾਰ ਗਏ, ਦੋਨੇ ਹਾਰ ਗਏ, ਦੋਨੇ ਹਾਰ ਗਏ।
ਦੋਨੇ?
ਸੀਪੀ ਜੋ ਜਿੱਤਿਆ।
ਦੋਨੇ ਹਾਰ ਗਏ ਬਈ।
ਕੰਪਿਊਟਰ ਜਿੱਤਿਆ।
ਏਕੂ, ਤੂੰ ਕੀ ਕਰੇਗਾ ਉੱਪਰ?
ਇੱਕ ਕਹਿੰਦੇ ਹੈਲੋ ਗਾਇਸ।
ਕਹਿੰਦਾ ਹੁੰਦਾ ਏ।
ਆਪਣੇ ਉਹਦੇ ਬਣਾਉਣਾ ਗਾਣਾ ਹੈਲੋ ਗਾਇਸ।
ਕਿਹੜੀ ਆਈਡੀ? ਆਪਣੀ ਆਈਡੀ ਦਾ ਨਾਮ ਬੋਲ ਫਿਰ, ਲੋਕ ਤੋਂ ਫੋਲੋ ਕਰਨੇ।
ਏਕਮਪ੍ਰੀਤ ਸਿੰਘ ਸੰਧੂ ਕਹਿੰਦੇ।
ਲੱਗ ਗਿਆ ਨਯਾ ਰਾਉਂਡ।
ਟੇਬਲ ਤੋਂ।